ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ satnam singh jalwaha, ਚੇਅਰਮੈਨ ਇੰਪਰੂਵਮੈਂਟ ਟਰਸਟ nawanhahr। ਜਿਵੇਂ ਕਿ ਆਪ ਸਾਰਿਆਂ ਨੂੰ ਪਤਾ ਕਿ ਪੰਜਾਬ ਦੇ ਵਿੱਚ ਔਰ ਪਹਾੜੀ ਇਲਾਕਿਆਂ ਦੇ ਵਿੱਚ, ਹਿਮਾਚਲ ਦੇ ਵਿੱਚ ਲਗਾਤਾਰ ਭਾਰੀ ਬਾਰਿਸ਼ ਹੋਣ ਕਰਕੇ ਪੰਜਾਬ ਦੇ ਵਿੱਚ ਕਈ ਸਾਰੇ ਪਿੰਡਾਂ ਦੇ ਵਿੱਚ ਜਿਹੜਾ ਉਹ ਪਾਣੀ ਵੜ ਚੁੱਕਾ ਆ। ਖਾਸ ਕਰਕੇ ਸੁਲਤਾਨਪੁਰ ਲੋਧੀ ਸਾਈਡ ਦੇ ਜਿਹੜੇ ਪਿੰਡ ਨੇ ਜਾਂ ਫਿਰੋਜ਼ਪੁਰ ਸਾਈਡ ਦੇ ਜਿਹੜੇ ਬਾਰਡਰ ਦੇ ਨਾਲ ਲੱਗਦੇ ਪਿੰਡ ਨੇ, ਉਹਨਾਂ ਦੇ ਵਿੱਚ ਸਥਿਤੀ ਕਾਫੀ ਨਾਜ਼ੁਕ ਬਣੀ ਹੋਈ ਆ। ਸੋ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੇ ਜਿਹੜਾ ਕਈ ਪਿੰਡਾਂ ਦੇ ਨਾਲੋਂ ਸਤਲੁਜ ਦਰਿਆ ਦਾ ਜਿਹੜਾ ਬੰਨ੍ਹ ਲੰਘਦਾ ਆ, ਉਹਦੇ ਵੀ ਅੱਜ ਅਸੀਂ ਧੈਂਗੜਪੁਰ, ਮਲਕਪੁਰ, ਤਾਜੋਵਾਲ, ਇਹਨਾਂ ਸਾਰੇ ਪਿੰਡਾਂ ਦਾ ਦੌਰਾ ਕਰਕੇ ਆਏ ਆ। ਮੇਰੇ ਨਾਲ ਵਿਸ਼ੇਸ਼ ਤੌਰ ਤੇ ਜਿਹੜੇ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੇ ਜਿੰਨੇ ਅਧਿਕਾਰੀ ਸਹਿਬਾਨ ਨੇ, ਸਿਵਲ ਪ੍ਰਸ਼ਾਸਨ ਆ, ਸਿਵਲ ਸਰਜਨ ਸਾਹਿਬ ਸਰਦਾਰ ਗੁਰਿੰਦਰਜੀਤ ਸਿੰਘ ਜੀ, SDM ਸਾਹਿਬ, SMO ਸਾਹਿਬ, ਮਾਣਯੋਗ ਡਿਪਟੀ ਕਮਿਸ਼ਨਰ ਸਾਹਿਬ, ਇਹ ਸਾਰੇ ਅਧਿਕਾਰੀ ਅੱਜ ਵਿਸ਼ੇਸ਼ ਤੌਰ ਤੇ ਜਿਹੜਾ ਦਰਿਆ ਦਾ ਜਾਇਜ਼ਾ ਲੈ ਕੇ ਆਏ ਨੇ, ਕਿਉਂਕਿ ਸਵੇਰੇ ਮੈਨੂੰ ਪਿੰਡ ਮਲਕਪੁਰ ਤੋਂ, ਧੈਂਗੜਪੁਰ ਤੋਂ, ਤਾਜੋਵਾਲ ਤੋਂ ਕਈ ਸਾਰੇ ਭਰਾਵਾਂ ਦੀਆਂ ਕਾਲਾਂ ਆਈਆਂ ਸੀ। ਸੋ ਮੈਂ ਦੱਸਣਾ ਚਾਹੁੰਦਾ ਜੀ ਕਿ ਸਮੁੱਚੀ ਪੰਜਾਬ ਸਰਕਾਰ, ਸਮੁੱਚਾ ਜ਼ਿਲ੍ਹਾ ਪ੍ਰਸ਼ਾਸਨ ਤੁਹਾਡੇ ਨਾਲ ਆ ਜੀ। ਕਿਸੇ ਵੀ ਤਰ੍ਹਾਂ ਦੀ ਸਥਿਤੀ ਦੇ ਵਿੱਚ ਤੁਹਾਨੂੰ ਕੋਈ ਘਬਰਾਉਣ ਦੀ ਲੋੜ ਨਹੀਂ ਹੈਗੀ। ਪੰਜਾਬ ਸਰਕਾਰ ਦਾ ਨੁਮਾਇੰਦਾ ਹੋਣ ਦੇ ਨਾਤੇ ਮੈਂ ਤੁਹਾਨੂੰ ਭਰੋਸਾ ਦਿਵਾਨਾ ਕਿ ਹਰ ਤਰ੍ਹਾਂ ਦੀ ਤੁਹਾਡੀ ਸੁਰੱਖਿਆ ਨੂੰ ਯਕੀਨੀ ਬਣਾਉਣਾ ਪੰਜਾਬ ਸਰਕਾਰ ਦੀ ਵਚਨਬੱਧਤਾ ਆ। ਅਸੀਂ ਅੱਧੀ ਰਾਤ ਨੂੰ ਭਾਵੇਂ ਤੁਸੀਂ ਮੈਨੂੰ ਕਾਲ ਕਰੋ, ਮੈਂ ਤੁਹਾਡੇ ਲਈ ਹਮੇਸ਼ਾ ਹਾਜ਼ਰ ਹਾਂ। ਮੇਰਾ ਨੰਬਰ 98763 51100 ਮੇਰਾ ਨੰਬਰ ਆ। ਤੁਸੀਂ ਮੈਨੂੰ ਜਦੋਂ ਮਰਜ਼ੀ ਕਿਸੇ ਵੀ ਐਮਰਜੈਂਸੀ 'ਚ ਕਾਲ ਕਰਕੇ ਬੁਲਾ ਸਕਦੇ ਹੋ। ਤੇ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਮਾਨਯੋਗ ਡਿਪਟੀ ਕਮਿਸ਼ਨਰ ਸਰਦਾਰ ਅੰਕੁਰਜੀਤ ਸਿੰਘ ਜੀ ਵੱਲੋਂ ਵੀ ਇੱਕ ਲੋਕਾਂ ਦੇ ਲਈ ਫਲੱਡ ਕੰਟਰੋਲ ਰੂਮ ਸਥਾਪਿਤ ਕੀਤਾ ਗਿਆ, ਜਿਹਦਾ ਨੰਬਰ ਹੈਗਾ ਜੀ 01823 220 645। ਇਹ ਕਿਸੇ ਵੀ ਫਲੱਡ ਦੀ ਐਮਰਜੈਂਸੀ ਦੇ ਵਿੱਚ, ਕਿਸੇ ਵੀ ਤਰ੍ਹਾਂ ਦੀ ਹੜ੍ਹਾਂ ਦੀ ਐਮਰਜੈਂਸੀ ਦੇ ਵਿੱਚ ਤੁਸੀਂ ਇਸ ਕੰਟਰੋਲ ਰੂਮ ਤੇ ਕਾਲ ਕਰਕੇ ਆਪਣਾ ਜਿਹੜਾ ਉੱਥੇ ਜਿਹੜਾ ਮੈਸੇਜ ਆ ਉਹ ਦੇ ਸਕਦੇ ਹੋ। ਔਰ ਸਮੁੱਚਾ ਪ੍ਰਸ਼ਾਸਨ ਪੂਰੀ ਤਰ੍ਹਾਂ ਤੁਹਾਡੀ ਸੁਰੱਖਿਆ ਦੇ ਲਈ ਵਚਨਬੱਧ ਆ। ਹਰ ਤਰ੍ਹਾਂ ਦੇ ਪੁਖਤਾ ਪ੍ਰਬੰਧ ਜਿਹੜੇ ਪ੍ਰਸ਼ਾਸਨ ਨੇ ਕੀਤੇ ਹੋਏ ਨੇ, ਸਰਕਾਰ ਨੇ ਕੀਤੇ ਹੋਏ ਨੇ। ਸੋ ਕਿਸੇ ਨੂੰ ਵੀ ਪੈਨਿਕ ਹੋਣ ਦੀ ਲੋੜ ਨਹੀਂ ਹੈਗੀ। ਔਰ ਮੈਂ ਸਾਰਿਆਂ ਨੂੰ ਕਹਿਣਾ ਚਾਹੁੰਦਾ ਕਿ ਇਹ ਜਿਹੜਾ ਨਾਜ਼ੁਕ ਸਮਾਂ ਆ, ਕਿਉਂਕਿ ਬਾਰਿਸ਼ ਲਗਾਤਾਰ ਹੋ ਰਹੀ ਆ, ਕੱਲ੍ਹ ਨੂੰ ਵੀ ਕਾਫੀ ਸਾਰੀ ਬਾਰਿਸ਼ ਜਿਹੜੀ ਵੈਦਰ ਦਿਖਾ ਰਿਹਾ। ਸੋ ਕੱਲ੍ਹ ਲਈ ਬੱਚਿਆਂ ਲਈ ਵੀ ਜਿਹੜਾ DC ਸਾਹਿਬ ਵੱਲੋਂ 27 ਤਰੀਕ ਦੀ ਛੁੱਟੀ ਦਾ ਐਲਾਨ ਕੀਤਾ ਗਿਆ। ਸੋ ਇਸ ਨਾਜ਼ੁਕ ਸਮੇਂ ਦੇ ਵਿੱਚੋਂ ਆਪਾਂ ਸਾਰਿਆਂ ਨੇ ਰਲ ਮਿਲ ਕੇ ਨਿਕਲਣਾ ਆ। ਮੈਂ ਅਕਾਲ ਪੁਰਖ ਸੱਚੇ ਪਾਤਸ਼ਾਹ ਦੇ ਚਰਨਾਂ 'ਚ ਅਰਦਾਸ ਬੇਨਤੀ ਵੀ ਕਰਦਾ ਕਿ ਮਾਲਕ ਭਲੀ ਕਰੇ, ਕਿਸੇ ਦੇ ਉੱਤੇ ਕੋਈ ਮਾੜਾ ਸਮਾਂ ਨਾ ਆਵੇ। ਪਰ ਹਰ ਤਰ੍ਹਾਂ ਦੀ ਸਿਚੁਏਸ਼ਨ ਦੇ ਨਾਲ ਨਜਿੱਠਣ ਦੇ ਲਈ ਸਮੁੱਚਾ ਪ੍ਰਸ਼ਾਸਨ, ਸਮੁੱਚੀ ਸਰਕਾਰ ਜਿਹੜੀ ਉਹਨੇ ਪੂਰੀ ਕਮਰ ਕੱਸੀ ਹੋਈ ਆ, ਹਰ ਤਰ੍ਹਾਂ ਦੇ ਨਾਲ ਤੁਹਾਡੇ ਨਾਲ ਆ। ਪੈਨਿਕ ਹੋਣ ਦੀ ਲੋੜ ਨਹੀਂ, ਆਪਾਂ ਰਲ ਮਿਲ ਕੇ ਇਸ ਜਿਹੜੀ ਮੁਸੀਬਤ ਦੇ ਵਿੱਚੋਂ ਪਾਰ ਲੰਘਣਾ ਆ। ਬਹੁਤ ਬਹੁਤ ਮਿਹਰਬਾਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।